ਹਾਂਜੀ ਬਾਈ ਜੀ, ਸਵਾਗਤ ਆ ਤੁਹਾਡਾ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਿਹਾ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਕਰਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਨਾ। ਅੱਜ ਆ ਦੋ ਸੰਦ ਲੈ ਕੇ ਆਏ ਆ, ਇੱਕ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ, ਇੱਕ ਬਾਈ ਜੀ ਹਲ ਆ ਗਈ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਜੀ ਵੀਰ ਦਾ। ਪਹਿਲਾਂ ਗੱਲ ਕਰਦੇ ਹਾਂ ਹਲਾਂ ਬਾਰੇ। ਹਲ ਹੈਗੇ ਆ ਬਾਈ ਜੀ ਇਹ ਬਾਰਾਂ ਹਲ ਆ ਗਏ, ਸਪਰਿੰਗ ਵਾਲੇ ਹਲ ਆ ਗਏ, ਪੂਰੇ ਵਧੀਆ ਕੰਪਨੀ ਦੇ ਬਣੇ ਹੋਏ ਆ। ਰੇਟ ਇਹਨਾਂ ਦਾ ਹੈਗਾ ਬਾਈ ਜੀ ਸਿਰਫ ਬਾਰਾਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਸਿਰਫ ਬਾਰਾਂ ਹਜ਼ਾਰ ਰੁਪਈਆ ਰੇਟ ਆ ਬਾਈ ਜੀ। ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਇਸੇ ਵੀਰ ਦਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ। ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ। ਉੱਨੀ ਸੌ ਅਠਾਨਵੇਂ ਮਾਡਲ ਟਰੈਕਟਰ ਆ ਬਾਈ ਜੀ, ਉੱਨੀ ਸੌ ਅਠਾਨਵੇਂ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਇਹ ਪਹਿਲੇ ਨਾਮ ਦਾ ਟਰੈਕਟਰ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਣ, ਗੇਅਰ, ਲਿਫਟ ਪੱਖੋਂ, ਰੰਗ ਪੱਖੋਂ ਪੂਰੀ ਫੁੱਲ ਗਰੰਟੀ ਆ ਵੀਰ ਕਹਿੰਦਾ ਆਪਣੀ। ਸਾਰਾ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਬਾਕੀ ਬਾਈ ਜੀ ਬਾਹੀ ਤੇ ਚਲਾਇਆ ਵੀਰ ਨੇ, ਕੋਈ ਮਿੱਟੀ ਵਾਲੇ ਤੇ ਲਾਇਆ ਟਰੈਕਟਰ, ਸਾਰਾ ਵਧੀਆ ਟਰੈਕਟਰ ਪਿਆ। ਤੁਸੀਂ ਵੀ ਆਪਦਾ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਆਪਣੀ ਕਿਸੇ ਵੀ ਸੰਦ ਦੀ ਬਾਈ ਜੀ ਕੋਈ ਗਰੰਟੀ ਨਹੀਂ। ਬਾਈ ਜੀ ਪੈਂਹਠ ਪੈਸੇ ਟਾਇਰ ਆ ਗਏ ਟਰੈਕਟਰ ਦੇ, ਕੰਪਨੀ ਦੇ ਚਾਰੋਂ ਟਾਇਰ ਆ ਗਏ ਤੇ ਡਬਲ ਕਲੱਚ ਟਰੈਕਟਰ ਹੈਗਾ ਇਹ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ ਹੈਗਾ, ਡਬਲ ਕਲੱਚ ਹੈਗਾ। ਜੇਕਰ ਬਾਈ ਜੀ ਪੀਟੀਓ ਦੀ ਗੱਲ ਕਰੀਏ ਤਾਂ ਪੰਜ ਸੌ ਚਾਲੀ ਪੀਟੀਓ ਚੱਕਰ ਆ ਗਏ। ਸਾਰਾ ਟਰੈਕਟਰ ਓਕੇ ਹੈਗਾ ਬਾਈ ਜੀ। ਲਿਫਟ ਪੰਪ ਟਰੈਕਟਰ ਦਾ ਬਾਹਰ ਹੈਗਾ, ਨਾਲ ਦਾ ਟਰੈਕਟਰ ਦੇ ਲਿਫਟ ਪੰਪ ਆ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਟਰੈਕਟਰ ਦਾ ਮੁੱਲ ਆ ਬਾਈ ਜੀ। ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਟਰੈਕਟਰ ਦਾ ਮੁੱਲ ਆ। ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਧੰਨਵਾਦ ਬਾਈ ਜੀ।